ਸਵਾਗਤ ਹੈ ਜੀ HOSHIARPUR NEWS ਦੇਖ ਰਹੇ ਤਮਾਮ ਦਰਸ਼ਕਾਂ ਦਾ, ਮੈਂ ChetanKashyap। ਤਾਂ ਅਕਸਰ ਹੁਸ਼ਿਆਰਪੁਰ ਸਿਵਲ ਹਸਪਤਾਲ ਵਿਵਾਦਾਂ ਦੇ ਵਿੱਚ ਰਹਿੰਦਾ ਹੈ ਤੇ ਜਦੋਂ ਜਦੋਂ ਵੀ ਵਿਵਾਦਾਂ ਦੇ ਵਿੱਚ ਹੁਸ਼ਿਆਰਪੁਰ ਦਾ ਸਰਕਾਰੀ ਹਸਪਤਾਲ ਆਉਂਦਾ ਹੈ ਤੇ ਅਦਾਰਾ HOSHIARPUR NEWS ਵਿਵਾਦਤ ਹਸਪਤਾਲ ਦੀਆਂ ਪਰਤਾਂ ਖੋਲ੍ਹਦਾ ਵੀ ਆਇਆ ਤੇ ਅੱਗੇ ਭਵਿੱਖ ਵਿੱਚ ਜੋ ਹੋਰ ਵੀ ਮਾਮਲੇ ਸਾਹਮਣੇ ਆਉਣਗੇ, ਉਹ ਵੀ ਤੁਹਾਡੀ ਲੋਕ ਕਚਹਿਰੀ ਦੇ ਵਿੱਚ ਅਦਾਰਾ HOSHIARPUR NEWS ਲੈ ਕੇ ਪੇਸ਼ ਹੋਵੇਗਾ। ਤਾਂ ਇੱਕ ਬੇਹੱਦ ਦਿਲਚਸਪ ਮਾਮਲਾ ਹੁਸ਼ਿਆਰਪੁਰ ਦੇ ਸਰਕਾਰੀ ਹਸਪਤਾਲ ਤੋਂ ਸਾਹਮਣੇ ਆਇਆ ਹੈ, ਹੈਰਾਨੀਜਨਕ ਮਾਮਲਾ ਹੈ ਤੇ ਇਸ ਸਾਰੇ ਵਿਸ਼ੇ ਤੇ ਗੱਲਬਾਤ ਕਰਨ ਲਈ ਮੇਰੇ ਨਾਲ ਹੁਸ਼ਿਆਰਪੁਰ ਤੋਂ ਸੀਨੀਅਰ ਪੱਤਰਕਾਰ DeepakAgnihotri ਮੌਜੂਦ ਨੇ। ਗੱਲਬਾਤ ਕਰਦੇ ਹਾਂ। ਦੀਪਕ ਜੀ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
ਨਮਸਕਾਰ ਚੇਤਨ ਜੀ, ਨਮਸਕਾਰ ਸਾਰੇ ਦਰਸ਼ਕਾਂ ਨੂੰ ਜਿਹੜੇ ਇਸ ਵੇਲੇ ਸਾਨੂੰ ਦੇਖ ਰਹੇ ਨੇ।
ਜੀ ਦੀਪਕ ਜੀ, ਅਕਸਰ ਜਿਵੇਂ ਮੈਂ ਸ਼ੁਰੂਆਤ ਦੇ ਵਿੱਚ ਕਿਹਾ ਕਿ ਹੁਸ਼ਿਆਰਪੁਰ ਦਾ ਸਰਕਾਰੀ ਹਸਪਤਾਲ ਹੈ, ਕਾਫੀ ਵਿਵਾਦਤ ਹੈ, ਕਾਫੀ ਵਿਵਾਦਾਂ ਦੇ ਵਿੱਚ ਰਹਿੰਦਾ ਹੈ। ਇੱਕ ਵਾਰ ਮੁੜ ਤੋਂ ਚਰਚਾ ਦੇ ਵਿੱਚ ਆਇਆ ਹੈ, ਹੁਸ਼ਿਆਰਪੁਰ ਦੇ ਇੱਕ doctor ਗੁਰਮਿੰਦਰ ਸਿੰਘ ਨਾਮਕ ਵਿਅਕਤੀ ਨੇ ਪੰਜਾਬ ਨੂੰ, ਸਿਹਤ ਵਿਭਾਗ ਪੰਜਾਬ ਨੂੰ ਸ਼ਿਕਾਇਤ ਕੀਤੀ ਹੈ, ਡਿਪਟੀ ਕਮਿਸ਼ਨਰ ਮੈਡਮ ਆਸ਼ਿਕਾ ਜੈਨ ਨੂੰ ਸ਼ਿਕਾਇਤ ਕੀਤੀ ਹੈ, civil surgeon doctor ਪਵਨ ਨੂੰ ਸ਼ਿਕਾਇਤ ਕੀਤੀ ਹੈ ਤੇ ਇਹਨਾਂ ਦੇ ਨਾਲ ਨਾਲ ਹੋਰ ਆਲਾ ਅਧਿਕਾਰੀਆਂ ਨੂੰ ਸ਼ਿਕਾਇਤ ਕੀਤੀ ਹੈ ਕਿ ਗੋਰਖ ਧੰਦਾ ਜਾਂ ਕਾਲਾ ਧੰਦਾ ਜਿਹੜਾ ਸਿਵਲ ਹਸਪਤਾਲ ਦੇ ਵਿੱਚ ਚੱਲ ਰਿਹਾ। ਕੀ ਪੂਰਾ ਮਾਮਲਾ ਇੱਕ ਵਾਰ ਦਰਸ਼ਕਾਂ ਦੇ ਨਾਲ ਸਾਂਝਾ ਜ਼ਰੂਰ ਕਰ ਦਿਓ ਜੀ।
ਦੇਖੋ ਚੇਤਨ ਜੀ, ਆਮ ਆਦਮੀ ਪਾਰਟੀ ਦੀ ਸਰਕਾਰ ਨੇ ਬੜਾ ਪ੍ਰਚਾਰ ਕੀਤਾ ਦਿੱਲੀ 'ਚ ਦੋ ਚੀਜ਼ਾਂ ਦਾ, ਸਿਹਤ ਸੇਵਾਵਾਂ ਤੇ ਸਿੱਖਿਆ ਸਹੂਲਤਾਂ ਦਾ।
ਸਿੱਖਿਆ
ਸਿਹਤ ਸੇਵਾਵਾਂ ਤੇ ਸਿੱਖਿਆ ਸਹੂਲਤਾਂ ਨੂੰ ਉਹਨਾਂ ਨੇ ਪੰਜਾਬ 'ਚ ਕੀਤਾ, ਪਰ ਬਰਸਾਤ ਦੇ ਮੌਸਮ ਦੇ ਵਿੱਚ ਸਿਹਤ ਸਿੱਖਿਆ ਜਿਹੜੀ ਹੈ ਉਹ ਕਿਸ ਤਰ੍ਹਾਂ ਦੀ ਰਹੀ ਹੈ ਤੁਸੀਂ ਦੇਖੀ ਆ। ਪਰ ਇੱਕ ਬੇਹੱਦ ਜਿਹੜਾ ਦਿਲਚਸਪ ਮਾਮਲਾ ਹੈ ਉਹ ਅੱਜ ਸਾਡੇ ਹੱਥ ਆਇਆ ਹੈ। ਸਿਹਤ ਸਹੂਲਤਾਂ ਹੁਸ਼ਿਆਰਪੁਰ ਦੀਆਂ ਤੇ ਇਸ ਹਸਪਤਾਲ ਨੂੰ ਚਲਾਉਣ ਵਾਲੇ ਸਾਰੇ ਹੀ ਡਾਕਟਰਾਂ ਦੇ ਜਾਂ ਦੂਸਰਿਆਂ ਦੇ, ਖਾਸ ਕਰ doctor ਸਾਰੇ ਤਾਂ ਆਪਾਂ ਨਹੀਂ ਕਹਿ ਸਕਦੇ, ਜਿਹੜੇ ਉਹਦੇ ਪ੍ਰਬੰਧਕ ਹੈ, ਜਿਹੜੇ ਉਹਨੂੰ ਲੀਡ ਕਰਦੇ ਆ, ਮੈਂ ਉਹਨਾਂ ਤੋਂ ਤਾਂ ਵਾਰੇ ਨਿਆਰੇ ਜਾਵਾਂ ਜੀ। ਮਾਮਲਾ ਇਹ ਆ ਵੀ ਇੱਕ ਸ਼ਿਕਾਇਤ ਡਿਪਟੀ ਕਮਿਸ਼ਨਰ ਹੁਸ਼ਿਆਰਪੁਰ ਨੂੰ, ਪਰਿਵਾਰ ਭਲਾਈ ਨੂੰ, ਇਸ ਤਰ੍ਹਾਂ ਬਹੁਤਿਆਂ ਨੂੰ, ਐਸਐਮਓ, ਸੀਐਮਓ ਨੂੰ, ਐਸਐਮਓ ਨੂੰ ਇੱਕ ਸ਼ਿਕਾਇਤ ਪ੍ਰਾਪਤ ਹੁੰਦੀ ਆ ਕਿ ਇੱਕ ਵਿਅਕਤੀ ਜਿਹੜਾ ਹੈ ਉਹ ਸਿਵਲ ਹਸਪਤਾਲ ਦੇ ਡਾਕਟਰਾਂ ਦੇ ਆਪਰੇਸ਼ਨ ਥੀਏਟਰਾਂ ਤੱਕ ਚਲਾ ਜਾਂਦਾ। ਚੇਤਨ ਜੀ, ਆਪਰੇਸ਼ਨ ਥੀਏਟਰਾਂ ਤੱਕ।
ਜੀ
ਔਰ ਸਭ ਤੋਂ ਅਹਿਮ ਜਿਹੜੀ ਗੱਲ ਇਹ ਹੈਗੀ ਆ ਕਿ ਉਹ ਖੁਦ 10ਵੀਂ ਪਾਸ ਹੈ, ਉਹਦੇ ਕੋਲ ਕੋਈ ਡਿਗਰੀ ਨਹੀਂ ਹੈ, ਕੋਈ ਕੁਛ ਨਹੀਂ ਹੈ।
ਬਿਲਕੁਲ।
ਉਹ ਹਸਪਤਾਲਾਂ 'ਚ ਜਾ ਕੇ ਆਪਰੇਸ਼ਨ ਟੀਮ ਦੇ ਨਾਲ ਜਾਂ ਜਿੰਨੀ ਵੀ ਮੈਡੀਕਲ ਕੇਅਰ ਟੀਮ ਹੈ ਉਹਦੇ ਨਾਲ ਓਟੀ ਦੇ ਵਿੱਚ ਵੀ ਜਾਂਦਾ। ਔਰ ਓਟੀ 'ਚ ਜਾਣ ਤੋਂ ਬਾਅਦ ਆਮ ਤੁਸੀਂ ਚੱਲ ਜਾਓ ਹਸਪੀਟਲ ਦੇ ਵਿੱਚ ਤਾਂ ਤੁਹਾਨੂੰ doctor ਬਾਹਰ ਆ ਜਾਊਗਾ ਕਿ ਕੋਈ ਓਪਰਾ ਬੰਦਾ ਆਪਰੇਸ਼ਨ ਥੀਏਟਰ ਦੇ ਵਿੱਚ ਜਾਂ ਕਲਪਿਆ ਜਾਂ ਰਿਸ਼ਤੇਦਾਰ ਹੈ।
ਨਹੀਂ, ਤੁਸੀਂ ਸਰਕਾਰੀ ਹਸਪਤਾਲ ਸਿਵਲ ਹਸਪਤਾਲ ਦੀ ਗੱਲ ਕਰ ਰਹੇ ਹੋ ਕਿ ਸਿਵਲ ਹਸਪਤਾਲ
ਮੈਂ HOSHIARPUR ਦੀ ਗੱਲ ਕਰ ਰਿਹਾ ਜੀ, ਉੱਥੇ ਨਹੀਂ ਹੈ, ਉੱਥੇ ਨਹੀਂ ਹੈ।
ਉੱਥੇ ਉਹ 10ਵੀਂ ਪਾਸ ਆ ਜਿਹੜਾ ਉਹ ਆਪਰੇਸ਼ਨ ਥੀਏਟਰਾਂ ਤੱਕ ਜਾਂਦੇ
ਮੈਂ ਉਸੇ ਮਾਮਲੇ ਤੇ ਆਉਣ ਲੱਗਾ ਸੀ।
ਜੀ।
ਇੱਕ 10ਵੀਂ ਪਾਸ ਵਿਅਕਤੀ civil hospital ਦੇ ਜਾਂ ਦਸੂਹਾ ਦੇ ਸਰਕਾਰੀ civil hospital ਤੱਕ ਦੇ ਆਪਰੇਸ਼ਨ ਥੀਏਟਰਾਂ ਤੱਕ ਪਹੁੰਚ ਜਾਂਦਾ। ਇਹ ਮਾਮਲਾ ਬੜਾ ਹੀ ਰੋਚਕ ਤੇ ਬੜਾ ਹੀ ਗੰਭੀਰ ਹੈ।
ਹੈਰਾਨੀਜਨਕ ਹੈ।
ਹੈਰਾਨ ਤਾਂ ਇਹ ਸਾਨੂੰ ਤੁਹਾਨੂੰ ਵੀ ਕਰ ਗਿਆ ਤੇ ਦਰਸ਼ਕਾਂ ਨੂੰ ਵੀ ਕਰੇਗਾ।
ਦੀਪਕ ਜੀ, ਮੈਂ ਇੱਕ ਆਪਾਂ ਅੱਗੇ ਇਸੇ ਤਰ੍ਹਾਂ ਗੱਲਬਾਤ ਜਾਰੀ ਰੱਖਾਂਗੇ। ਆਪਾਂ ਹੁਸ਼ਿਆਰਪੁਰ ਦੇ ਸਿਵਲ ਹਸਪਤਾਲ ਦੇ ਵਿੱਚ ਜਾਂਦੇ ਹਾਂ ਤਾਂ ਉੱਥੇ ਇੱਕ ਬੜਾ ਇੱਕ ਵਾਹ ਹੁਕਮ SMO senior medical ਅਫਸਰ ਵੱਲੋਂ ਲਿਖਿਆ ਗਿਆ ਹੈ। ਕਿਸੇ ਵੀ ਪੱਤਰਕਾਰਾਂ ਨੂੰ ਲੈ ਕੇ, ਪੱਤਰਕਾਰਾਂ ਦੇ ਨਾਲ ਬੜੀ ਕਿੜ ਰਹਿੰਦੀ ਹੈ ਉਹਨਾਂ ਦੇ ਅਫਸਰਾਂ ਦੀ, ਹਸਪਤਾਲ ਵਾਲਿਆਂ ਦੀ। ਕਿਸੇ ਨੇ ਵੀਡੀਓਗ੍ਰਾਫੀ ਕਰਨੀ ਹੈ, ਮਰੀਜ਼ ਦੀ ਗੱਲਬਾਤ ਕਰਨੀ ਹੈ, ਪਹਿਲਾਂ SMO ਤੋਂ ਪਰਮਿਸ਼ਨ ਲਵੇ। ਤਾਂ ਉਹ 10ਵੀਂ ਪਾਸ ਬੰਦਾ OT ਦੇ ਵਿੱਚ ਜਾ ਰਿਹਾ ਜੀ।
ਚੇਤਨ ਜੀ, ਇਸ ਮਾਮਲੇ ਦੇ ਇਦਾਂ ਦੇ ਉਹਨਾਂ ਦੇ ਜਿਹੜੇ ਕਾਰਨਾਮੇ ਆ, ਹੁਣ ਮੈਂ ਤੁਹਾਡੇ ਸ਼ਬਦ ਬਹੁਤ ਸਖਤ ਨਹੀਂ ਵਰਤ ਸਕਦਾ ਵੀ ਕਰਤੂਤਾਂ, ਐਦਾਂ ਦੇ ਕਾਰਨਾਮੇ ਆ, ਇਸੇ ਕਰਕੇ ਪੱਤਰਕਾਰਾਂ ਨੂੰ ਰੋਕਿਆ ਜਾਂਦਾ, ਇਸੇ ਕਰਕੇ ਉੱਥੇ ਲਿਖਿਆ ਜਾਂਦਾ ਵੀ ਅੰਦਰ ਆਉਣਾ ਮਨਾ ਹੈ। ਤੁਸੀਂ ਇੱਕ ਦੇਖੋ ਵੀ 10ਵੀਂ ਪਾਸ ਔਰ ਉਸਨੇ ਕਠਾਰ ਦੇ ਵਿੱਚ ਆਪਣਾ ਹਸਪੀਟਲ ਖੋਲ੍ਹਿਆ, ਅੰਸ਼ ਹਸਪੀਟਲ ਉਹਨੇ ਖੋਲ੍ਹਿਆ ਆ।
ਅੰਸ਼ ਹਸਪੀਟਲ।
ਔਰ ਉਹ ਹੈਰਾਨੀ ਦੀ ਗੱਲ ਇਹ ਹੈਗੀ ਆ ਵੀ ਜਦੋਂ ਅਸੀਂ ਉਹਦੇ ਨਾਲ ਵੀ ਗੱਲ ਕਰਦੇ ਆ ਤੇ ਉਹ ਕਹਿੰਦਾ ਵੀ ਮੈਂ ਨਾ ਡਾਇਰੈਕਟਰ ਆ। ਵੈਸੇ ਉਹ ਪਹਿਲਾਂ ਆਪਣੇ ਆਪ ਨੂੰ BEMS ਦੱਸਣ ਲੱਗ ਪਿਆ, ਫਿਰ ਉਸ ਤੋਂ ਬਾਅਦ ਜਿਸਲੇ ਪੱਤਰਕਾਰਾਂ ਦੇ ਬਾਰ-ਬਾਰ ਉਹਨੂੰ ਫੋਨ ਜਾਈ ਗਏ ਆ ਤੇ ਉਹ ਆਪਣੇ ਆਪ ਨੂੰ ਕਹਿਣ ਲੱਗ ਪਿਆ ਵੀ ਮੈਂ ਮਾਲਕ ਹਾਂ ਹਸਪੀਟਲ ਦਾ ਤੇ ਮੈਂ ਡਾਇਰੈਕਟਰ ਆ, ਮੈਂ doctor ਹਾਇਰ ਕੀਤੇ ਹੋਆ। ਮੈਂ ਤਾਂ ਹੈਰਾਨ ਆ ਇਸ ਗੱਲ ਤੋਂ ਚੇਤਨ ਜੀ ਵੀ MBBS, MD surgeon ਵਰਗੇ ਜਿਹੜੇ doctor ਹੈ ਇੱਕ 10ਵੀਂ ਪਾਸ ਡਾਇਰੈਕਟਰ ਦੇ ਥੱਲੇ ਉਹਦੇ ਹਾਇਰ ਹੋ ਰਹੇ ਆ।
ਅੱਛਾ, ਇਹ ਹਸਪਤਾਲਾਂ ਦੇ ਵਿੱਚ ਜਾਂਦਾ ਸੀ, ਦਸੂਹੇ ਵਾਲੇ ਦੇ ਵਿੱਚ ਵੀ ਤੇ ਹੁਸ਼ਿਆਰਪੁਰ ਵਾਲੇ ਸਰਕਾਰੀ ਹਸਪਤਾਲ ਦੇ ਵਿੱਚ।
ਹੁਣ ਇਹਦਾ ਕੰਮ ਕੀ ਸੀ?
ਇਹਦਾ ਕੰਮ ਕੀ ਸੀਗਾ? ਸਵਾਲ ਇਸੇ ਕੰਮ ਤੇ ਆ ਰਿਹਾ ਜੀ ਮੈਂ।
ਇਹਦਾ ਕੰਮ ਕੀ ਸੀ? ਕੰਮ ਇਹ ਸੀਗਾ ਕਿ ਆਪਣੇ ਹਸਪਤਾਲ ਦੇ ਵਿੱਚ ਇਹ ਜਾਲ ਲਾ ਕੇ ਬੈਠਾ। ਇਹਦਾ ਹਸਪਤਾਲ ਨਹੀਂ, ਮੈਂ ਤਾਂ ਇਹਨੂੰ ਜਾਲ ਕਹੂੰਗਾ। ਉਹਦੇ ਚ ਮਰੀਜ਼, ਹੁਣ ਮੈਨੂੰ ਡਾਕਟਰੀ ਭਾਸ਼ਾ ਨਹੀਂ ਆਉਂਦੀ, ਮੈਨੂੰ ਪੈਰਾਸੀਟਾਮੋਲ ਪਤਾ ਆ ਜਾਂ ਇੱਕ ਦੋ ਜਿਹੜੀਆਂ ਡੇਲੀ ਯੂਜ਼ ਵਾਲੀਆਂ ਦਵਾਈਆਂ ਉਹ ਪਤਾ ਹੈ, ਜਾਂ ਜਿਹੜੀ ਮੈਨੂੰ ਬਿਮਾਰੀ ਹੋਊਗੀ ਜਾਂ ਸ਼ੂਗਰ ਆ ਜਾਂ ਉਹ ਮੈਨੂੰ ਜਿਹਦੀ ਅਸੀਂ ਖਾਂਦੇ ਉਹਦੀ ਪਤਾ ਹੋਊਗਾ।
ਜਿਸ ਚੀਜ਼ ਨਾਲ ਸੰਬੰਧਿਤ ਤੁਸੀਂ ਮੈਡੀਸਨ ਖਾ ਰਹੇ ਹੋ,
ਉਹ ਬੰਦਾ ਜਿਹੜਾ ਹੈ ਉਹ ਹਸਪਤਾਲ ਖੋਲ ਕੇ ਬੈਠਾ, ਉਹ ਹਸਪਤਾਲ ਨਹੀਂ ਜਾਲ ਵਿਛਾ ਕੇ ਬੈਠਾ।
ਜਾਲ, ਬਿਲਕੁਲ।
ਉੱਥੇ ਉਹਦੇ ਜਿਹੜੇ ਹਸਪਤਾਲ ਆਉਂਦੇ ਸੀ ਉਹਨਾਂ ਨੂੰ ਮਰੀਜ਼ ਆਉਂਦੇ ਸੀ, ਉਹਨਾਂ ਨੂੰ ਫਸਾ ਕੇ ਹੁਸ਼ਿਆਰਪੁਰ ਲੈ ਆਉਂਦਾ ਸੀ, ਹੁਸ਼ਿਆਰਪੁਰ ਲਿਆ ਕੇ ਇਹਨਾਂ ਡਾਕਟਰਾਂ ਦੇ ਕੋਲ ਜਾਂਦਾ ਸੀ। ਲੋਕਾਂ 'ਚ ਪ੍ਰਭਾਵ ਪਾਉਣ ਲਈ ਆਪਰੇਸ਼ਨ ਥੀਏਟਰਾਂ ਤੱਕ ਵੀ ਪਹੁੰਚ ਕਰ ਜਾਂਦਾ ਸੀ।
ਆਪਰੇਸ਼ਨ ਥੀਏਟਰ ਦੇ ਵਿੱਚ ਇਕੱਲਾ ਉਹਨਾਂ ਨੂੰ ਗਾਈਡ ਕਰਦਾ ਸੀ ਕਿ ਜਾ ਕੇ ਆਪ ਹੀ ਵਿੰਗੇ ਟੇਢੇ ਜਾਂ ਪੁੱਠੇ ਸਿੱਧੇ ਆਪਰੇਸ਼ਨ ਕਰੀ ਜਾਂਦਾ ਸੀ?
ਚੇਤਨ ਜੀ, ਉਹਨੂੰ ਪੁੱਛਿਆ, ਉਹ ਕਹਿੰਦਾ ਮੇਰਾ 25-26 ਸਾਲ ਦਾ ਆਪਰੇਸ਼ਨ ਥੀਏਟਰਾਂ 'ਚ ਜਾਣ ਦਾ ਤਜਰਬਾ।
ਮੰਨਿਆ ਉਹ।
ਮੰਨਿਆ ਉਹ ਮੇਰੇ ਕੋਲ।
ਬਿਲਕੁਲ, ਜਦੋਂ ਅਦਾਰਾ HOSHIARPUR NEWS ਨੇ ਆਪਣੀ ਜ਼ਿੰਮੇਵਾਰੀ ਨੂੰ ਸਮਝਦਿਆਂ ਹੋਇਆਂ ਅੰਸ਼ ਹਸਪਤਾਲ ਦਾ ਜਿਹੜਾ ਆਪਣੇ ਆਪ ਨੂੰ ਡਾਇਰੈਕਟਰ ਦੱਸਦਾ, ਦੀਪਕ ਜੀ, ਕੀ ਨਾਮ ਦੱਸਿਆ ਸੀ ਇਹਦਾ ਜੀ?
ਜੀ ਜੀ, ਉਹਦਾ ਨਾਮ ਹੈਗਾ ਜੀ doctor
ਹੈਗਾ 10ਵੀਂ ਪਾਸ ਆ, ਚਲੋ ਤੁਸੀਂ ਪੜ੍ਹ ਲਓ ਮਾੜਾ ਜਿਹਾ ਪੱਤਰ ਚੋਂ ਨਾਮ।
ਮੈਂ ਪੜ੍ਹ ਲੈਣਾ, ਪਰਮਜੀਤ ਪਰਮਜੀਤ।
ਪਰਮਜੀਤ, ਜੋ ਕਿ 10ਵੀਂ ਪਾਸ ਆ ਤੇ ਆਪਣੇ ਆਪ ਨੂੰ ਕਦੇ BAMS ਦੱਸਦਾ ਤੇ ਕਦੇ ਖੁਦ ਨੂੰ ਹਸਪਤਾਲ ਦਾ ਡਾਇਰੈਕਟਰ ਦੱਸਦਾ ਤੇ ਆਪਰੇਸ਼ਨ ਥੀਏਟਰ ਤੱਕ ਪਹੁੰਚਦਾ ਤੇ ਤਜਰਬੇ ਦੇ ਸਿਰ ਤੇ doctor ਨੂੰ, MBBS ਵਾਲਿਆਂ ਨੂੰ, MD ਵਾਲਿਆਂ ਨੂੰ ਤਜਰਬਾ ਦੇ ਰਿਹਾ ਜੀ।
ਤਜਰਬਾ, ਉਹ ਤਜਰਬਾ ਤੁਸੀਂ ਉਹ ਕਹਿੰਦਾ ਵੀ ਮੈਂ ਫਿੱਟੇ ਮੂੰਹ ਯਾਰ ਪੰਜਾਬ ਸਰਕਾਰ ਦੀਆਂ ਸਿਹਤ ਸਹੂਲਤਾਂ ਦੇ, ਜਿੱਥੇ ਉਹਨਾਂ ਦੇ ਸਰਕਾਰੀ ਹਸਪਤਾਲਾਂ ਦੇ doctor ਜਾਂ ਜਿਹੜੇ ਹੋਰ doctor ਆ ਜਿਹੜੇ ਉਹਨੇ ਹਾਇਰ ਕਰ ਲਿਆ ਯਾਰ, ਉਹ doctor ਕੀ ਕਰੂਗੇ ਉਹ ਦੱਸੋ ਮੈਨੂੰ, ਜਿਹੜੇ ਇੱਕ 10ਵੀਂ ਪਾਸ ਦੇ ਕੋਲ ਹਾਇਰ ਕੀਤੇ ਆ।
ਤਾਂ ਉਹਨਾਂ ਨੇ ਕਰਨਾ ਵੀ ਕਿਹਾ ਦੀਪਕ ਜੀ, 3-3 4-4 ਲੱਖ ਤਨਖਾਹਾਂ ਲੈਂਦੇ ਆ, ਮੋਟਾ ਕਮਿਸ਼ਨ ਲੈਂਦੇ ਹੋਣਗੇ ਉਹ ਤੋਂ।
ਚੇਤਨ ਜੀ, ਤੁਸੀਂ ਆਪਣੇ ਲਈ ਕਿਸੇ ਅਣਜਾਣ doctor ਦੇ ਜਿਹੜੇ ਸਾਨੂੰ ਨੋਨ ਹੋਊਗੇ ਐਜ਼ ਮੀਡੀਆ ਪਰਸਨ ਜਾਂ ਉਹਨਾਂ ਦਾ ਰੋਜ਼ ਦਾ ਸਾਡਾ ਆਣਾ ਜਾਣਾ ਹੋਊਗਾ, ਉਹ ਸਾਡੇ ਨਾਲ ਹੱਸ ਕੇ ਗੱਲ ਕਰ ਲਓਗੇ। ਇੱਕ ਅਣਜਾਣ doctor ਦੇ ਕੋਲ ਤੁਸੀਂ ਦਵਾਈ ਲੈਣ ਜਾਓ, ਤੁਹਾਡੀ ਬਿਮਾਰੀ ਪੁੱਛਣ ਤੋਂ ਇਲਾਵਾ ਦੂਜੀ ਗੱਲ ਹੀ ਨਹੀਂ ਕਰਦਾ। ਉਹ ਸਕ੍ਰਿਪਟ ਲਿਖੀ ਜਾਂਦਾ, ਆਪਣੀ ਪ੍ਰੈਸਕ੍ਰਿਪਸ਼ਨ ਲਿਖੀ ਜਾਂਦਾ, ਗੱਲਾਂ ਕਰੀ ਜਾਂਦਾ, ਤੁਹਾਨੂੰ ਪੁੱਛੀ ਜਾਂਦਾ, ਟੈਸਟ ਲਿਖ ਦਿੰਦਾ, ਦਵਾਈ ਦੇ ਦਿੰਦਾ।
ਮੈਨੂੰ ਨਾ ਇੱਕ ਇੱਥੇ ਉਹ ਇੱਕ ਫੋਟੋ ਬੜੀ ਵਾਇਰਲ ਹੋਈ ਸੀ, ਰੀਲ ਪਤਾ ਨਹੀਂ ਸੀਗੀ। ਆਪਾਂ ਜਦੋਂ ਆਮ ਤੌਰ ਤੇ ਇੰਸਟਾਗ੍ਰਾਮ ਵਗੈਰਾ ਫੇਸਬੁੱਕ ਚਲਾਉਂਦੇ ਆ, ਸੋਸ਼ਲ ਮੀਡੀਆ ਚਲਾਉਂਦੇ ਆ, ਤਾਂ ਉੱਤੇ ਆਉਂਦੀ ਆ, ਕਹਿੰਦੇ doctor ਕੀ ਲਿਖਦਾ? ਉਹ ਕਹਿੰਦਾ ਲਿਖਦਾ ਮੈਂ ਵੀ ਲੁੱਟਿਆ, ਹੁਣ ਤੇਰੇ ਤੋਂ ਭੇਜਣ ਲੱਗਾ, ਤੂੰ ਵੀ ਲੁੱਟ ਲਾ।
ਤੂੰ ਵੀ ਲੁੱਟ।
ਉਹ ਹਿਸਾਬ ਮੈਨੂੰ ਲੱਗਦਾ ਇਹਨਾਂ ਤੇ ਉਹ ਕਹਾਵਤ ਢੁਕਦੀ ਹੈ ਇਹਨਾਂ ਤੇ।
ਤੁਸੀਂ ਇੱਕ ਦੇਖੋ ਵੀ ਇਹ ਪਹਿਲਾਂ ਦਸੂਹੇ ਸੀ ਇਹਦਾ ਕੰਟੈਕਟ ਕਿਸੇ doctor ਦੇ ਨਾਲ, ਉੱਥੇ ਉਸ doctor ਦੀ ਦਸੂਹੇ ਵਾਲੇ ਦੀ ਐਸਐਮਓ ਦੀ ਬਦਲੀ ਹੋ ਜਾਂਦੀ ਆ ਤੇ ਉੱਥੇ ਜਿਹੜੇ doctor ਆਉਂਦੇ ਆ ਉਹ ਇਹਨੂੰ ਭਜਾ ਦਿੰਦੇ ਆ।
ਜੀ। ਬਦਲੀ ਹੋ ਗਈ।
ਭਜਾਉਣ ਤੋਂ ਬਾਅਦ ਹਸਪਤਾਲ ਦੇ, ਆਪਾਂ ਮੈਂ ਨਾਮ ਮੈਂਸ਼ਨ ਨਹੀਂ ਕਰਦਾ, ਐਸਐਮਓ ਸਮੇਤ 3 ਡਾਕਟਰਾਂ ਦੇ ਨਾਮ ਆਏ ਆ ਜਿਹਦੇ ਇਹਦੇ ਨਾਲ ਸੰਬੰਧ ਸੀਗੇ ਔਰ ਜਿਹੜੇ ਇਹਨੂੰ ਲੈ ਕੇ ਆਉਂਦੇ ਸੀ।
ਬਿਲਕੁਲ ਬਾਈ ਨੇਮ ਸ਼ਿਕਾਇਤ ਕੀਤੀ ਆ doctor ਗੁਰਮਿੰਦਰ ਸਿੰਘ ਨਾਮਕ ਵਿਅਕਤੀ ਨੇ।
ਬਾਈ ਨੇਮ ਸ਼ਿਕਾਇਤ ਉਹਨੇ ਕੀਤੀ ਆ, ਸ਼ਿਕਾਇਤ ਦੀਆਂ ਕਾਪੀਆਂ ਸਾਡੇ ਕੋਲ ਹੈਗੀਆਂ ਆ। ਤੇ ਤੁਸੀਂ ਇਹ ਦੇਖੋ ਪਰ ਕਿੱਦਾਂ ਦਾ ਹਾਸੋਹੀਣਾ ਸਿਹਤ ਵਿਭਾਗ ਹੋ ਗਿਆ ਤੇ ਇੱਕ 10ਵੀਂ ਪਾਸ ਨੂੰ ਜਿਹੜਾ ਹੈ ਔਰ ਐਡੇ ਐਕਸਪਰਟ ਜਿਹੜੇ ਲੋਕਾਂ ਲਈ ਰੱਬ ਦਾ ਰੂਪ ਜਾਣੇ ਜਾਂਦੇ ਆ, ਉਹਨਾਂ ਨੂੰ ਇੱਕ 10ਵੀਂ ਪਾਸ ਨੂੰ ਸੇਵਾਵਾਂ ਦੇਣੀਆਂ ਪੈ ਰਹੀਆਂ।
ਦੀਪਕ ਜੀ, ਇੱਕ ਸਵਾਲ ਦਰਸ਼ਕਾਂ ਨੂੰ ਦੱਸ ਦਿਓ ਬੜਾ ਇੱਕ ਆਸਾਨ ਸ਼ਬਦਾਂ ਦੇ ਵਿੱਚ, ਇਹ ਜਿਹੜਾ 10ਵੀਂ ਪਾਸ ਪਰਮਜੀਤ ਸਿੰਘ ਅੰਸ਼ ਹਸਪੀਟਲ ਦਾ ਖੁਦ ਨੂੰ ਡਾਇਰੈਕਟਰ ਦੱਸਦਾ ਹੈ, ਜਦੋਂ ਸਰਕਾਰੀ ਹਸਪਤਾਲਾਂ ਦੇ ਵਿੱਚ ਆਪਰੇਸ਼ਨ ਥੀਏਟਰ ਦੇ ਵਿੱਚ ਜਾਂਦਾ ਸੀ ਤਾਂ ਇਹਦਾ ਕੰਮ ਕੀ ਸੀ? ਉੱਥੇ ਆਪਰੇਸ਼ਨ ਕਰਦਾ ਸੀ ਜਾਂ ਜਿਹੜੇ ਆਪਰੇਸ਼ਨ ਜਿਹੜੇ ਹੱਡੀਆਂ ਦੇ ਮਾਹਰ ਹੁੰਦੇ ਨੇ ਜਾਂ ਹੋਰ ਜਿਸ ਕੰਮ ਦੇ ਵੀ ਉਹ ਸੰਬੰਧਿਤ doctor ਹੋਣਗੇ ਉਹਨਾਂ ਨੂੰ ਗਾਈਡ ਕਰਦਾ ਸੀ?
ਉਹ ਚੇਤਨ ਜੀ, ਅਸੀਂ ਇੱਕ ਐਕਸਰੇ ਕਰਾ ਲੈਂਦੇ ਆ, ਐਕਸਰੇ ਕਰਾ ਕੇ ਉਹ ਰਿਪੋਰਟ ਸਾਨੂੰ ਦੇ ਦਿੰਦੇ ਆ, ਜਾਂ ਅਸੀਂ ਸਕੈਨ ਕਰਾਉਂਦੇ ਆ, ਉਹ ਸਾਨੂੰ ਰਿਪੋਰਟ ਦੇ ਦਿੰਦੇ ਆ, ਸਾਨੂੰ ਉਹਨਾਂ ਦੀ ਭਾਸ਼ਾ ਨਹੀਂ ਸਮਝ ਆਉਂਦੀ। ਮੈਂ ਵੈਲ ਐਜੂਕੇਟਡ ਹੈ, ਤੁਸੀਂ ਵੈਲ ਐਜੂਕੇਟਡ ਹੈ, ਸਾਨੂੰ ਉਹਨਾਂ ਦੀ ਭਾਸ਼ਾ ਹੀ ਨਹੀਂ ਸਮਝ ਆਉਂਦੀ ਆ। ਉਹਨੂੰ 10ਵੀਂ ਪਾਸ ਨੂੰ ਕਿੱਥੋਂ ਭਾਸ਼ਾ ਦੀ ਸਮਝ ਆ ਜਾਣੀ ਆ?
ਮੈਂ ਤਾਂ ਹੀ ਪੁੱਛ ਰਿਹਾ ਵੀ ਕੰਮ ਕਰਦਾ ਕੀ ਸੀਗਾ ਉਹ?
ਕੰਮ ਜਾਲ ਫਸਾ ਕੇ ਉਹਨਾਂ ਨੂੰ ਦੇਣੇ ਸੀ, ਉਹਨਾਂ ਦੀ ਵੀ ਕਮਾਈ ਕਰਾਣੀ ਸੀ ਤੇ ਆਪਣੀ ਵੀ ਕਮਾਈ ਕਰਾਣੀ ਸੀ।
ਆਪਣੇ ਹਸਪੀਟਲ ਤੋਂ ਇੱਥੇ ਲਿਆਂਦਾ ਸੀਗਾ।
ਆਪਣੇ ਹਸਪੀਟਲ ਦੇ ਵਿੱਚ ਫਸਾਣੇ ਜਾਲ 'ਚ, ਇਹਨਾਂ ਨਾਲ 60 ਗੱਠ ਕਰਕੇ ਕਮਾਈ ਕਰਨੀ ਸੀ।
ਤੇ ਇਹ ਫਿਰ ਕਿੱਦਾਂ ਠੱਗਦੇ ਸੀਗੇ? ਸਰਕਾਰੀ ਹਸਪਤਾਲਾਂ 'ਚ ਤਾਂ ਇਲਾਜ ਫ੍ਰੀ ਹੈ ਨਾਲੇ।
ਉਸ ਤੋਂ ਬਾਅਦ ਇਹਨਾਂ ਦੇ ਨਿੱਜੀ ਵੀ ਹੈਗੇ ਆ ਹਸਪੀਟਲ।
ਅੱਛਾ, ਸਰਕਾਰੀ ਤੋਂ ਬਾਅਦ ਅੱਗੇ ਰੈਫਰ ਕਰ ਦੇਣੇ ਜੀ ਫਲਾਣੇ ਹਸਪਤਾਲ ਨਾਲ doctor ਨਾਲ ਸੰਪਰਕ ਕਰ ਲਓ, ਹੈ ਨਾ।
ਬਿਲਕੁਲ ਜੀ, ਹੋ ਰਹੇ ਸੀਗੇ।
ਤੇ ਹੁਣ ਇਹ ਤਾਂ ਫਿਰ ਮੈਂ ਕਹਿੰਦਾ ਇਹ ਫੂਕ ਨਹੀਂ ਨਿਕਲੀ ਸਿਹਤ ਕ੍ਰਾਂਤੀ ਦੀ, ਤਾਂ ਸਿਹਤ ਕ੍ਰਾਂਤੀ ਫੂਕ ਹੋ ਗਿਆ, ਹਵਾ ਹੀ ਹੋ ਗਿਆ ਜੀ।
ਫਿਰ ਦੇਖੋ, ਹੁਣ ਮੈਂ ਨਾਮ ਨਹੀਂ ਲਿਆ ਕਿਸੇ ਦਾ ਵੀ doctor ਦਾ। ਜਿਸ ਲਈ ਮੈਂ ਉਹਨਾਂ ਨੂੰ ਫੋਨ ਕੀਤਾ ਤੇ ਉਹ ਕਹਿੰਦੇ ਕਿ ਮੇਰਾ ਆਪਣਾ ਹਸਪੀਟਲ ਆ ਕਠਾਰ ਦੇ ਵਿੱਚ, ਤੇ ਮੈਂ ਉਹਦੇ ਤੇ ਮੈਂ doctor ਹਾਇਰ ਕੀਤੇ ਹੋ ਆ।
ਪਰਮਜੀਤ ਦਾ ਕਹਿਣਾ ਹੈ,
ਪਰਮਜੀਤ ਦਾ ਕਹਿਣਾ ਹੈਗਾ ਤੇ ਮੈਂ ਉਹਨਾਂ ਨੂੰ ਉੱਥੇ ਲਿਜਾਨਾ। ਉਹ ਕਹਿੰਦਾ, ਜਿਹੜਾ ਉਹਨੇ ਕਿਹਾ, ਕਹਿੰਦਾ ਹੁਸ਼ਿਆਰਪੁਰ ਸਿਵਲ ਹਸਪਤਾਲ ਦੇ doctor Amarpreet Singh ortho surgeon, Dasuya civil ਹਸਪਤਾਲ ਦੇ doctor ਬਲਵਿੰਦਰ ਕੁਮਾਰ ਅਤੇ doctor ਮਨਮੋਹਨ ਸਿੰਘ ਵੱਲੋਂ ਬੁਲਾਏ ਜਾਣ ਤੇ ਗਿਆ ਸੀਗਾ।
ਬਿਲਕੁਲ
ਹੁਣ ਮੈਨੂੰ ਇਹ ਨਹੀਂ ਸਮਝ ਆਉਂਦੀ, ਜਿਹੜਾ ਆਰਥੋ ਦਾ ਆਪ ਸਪੈਸ਼ਲਿਸਟ ਹੋਵੇ, ਉਹਨੂੰ 10ਵੀਂ ਪਾਸ ਨੂੰ ਬੁਲਾ ਕੇ ਕੀ ਕਰਨਾ? ਜੇ ਵਾਕਈ ਬੁਲਾਇਆ ਹੈ ਚੇਤਨ ਜੀ, ਫੇਰ ਤਾਂ ਕੁਛ ਨਾ ਕੁਛ ਗੜਬੜ ਹੈ।
ਜੀ।
ਫੇਰ ਇਹਦਾ ਮਤਲਬ ਕਮਿਸ਼ਨ ਤੇ ਕੰਮ ਚੱਲ ਰਿਹਾ, ਜੇ ਉਹਨੇ ਵਾਕਈ ਬੁਲਾਇਆ।
ਦੇਖੋ, ਇੱਕ ਸ਼ਿਕਾਇਤਕਰਤਾ ਨੇ ਇੱਕ ਲਾਈਨ ਮੈਂਸ਼ਨ ਕੀਤੀ ਹੈ, ਹਾਲਾਂਕਿ ਅਸੀਂ ਦੋਸ਼ੀ ਨਹੀਂ ਠਹਿਰਾ ਰਹੇ ਕਿਸੇ ਨੂੰ ਵੀ, ਅਸੀਂ ਤਾਂ ਜੋ ਚਿੱਠੀ ਦੇ ਆਧਾਰ ਤੇ ਆਪਾਂ ਗੱਲਬਾਤ ਕਰ ਰਹੇ ਹਾਂ, ਕਿਉਂਕਿ ਇਹ ਬਹੁਤ ਤਿੜਫੁੜ ਕਰਦੇ ਹੁੰਦੇ, ਫਿਰ ਬਾਅਦ ਚ ਇਹ ਮੀਡੀਆ ਇਦਾਂ ਧਰਨੇ ਵੀ ਛੇਤੀ ਲੱਗ ਜਾਂਦੇ ਆ ਜੀ।
ਅਸੀਂ ਨਹੀਂ ਠਹਿਰਾ।
ਇੱਕ ਲਾਈਨ ਲਿਖੀ ਆ ਜੀ, ਉਪਰੋਕਤ ਸਾਰਾ ਕੁਝ doctor ਸਵਾਤੀ SMO civil ਹਸਪਤਾਲ ਹੁਸ਼ਿਆਰਪੁਰ, doctor ਬਲਵਿੰਦਰ ਕੁਮਾਰ ਅਤੇ doctor Amarpreet Singh MS RK civil ਹਸਪਤਾਲ ਹੁਸ਼ਿਆਰਪੁਰ ਅਤੇ doctor ਦਵਿੰਦਰ ਕੁਮਾਰ ਮੈਡੀਕਲ ਅਫਸਰ ਸਿਵਲ ਹਸਪਤਾਲ ਦਸੂਹਾ ਦੀ ਮਿਲੀ ਭੁਗਤ ਨਾਲ ਹੋ ਰਿਹਾ ਹੈ ਜੀ।
ਬਿਲਕੁਲ ਜੀ, ਜਿਹੜੇ ਕਿਸੇ ਨੇ ਵੀ ਕੀਤੀ ਹੈ ਜਾਂ ਜਿਹਨੇ ਵੀ ਸ਼ਿਕਾਇਤ ਕੀਤੀ। ਫਿਰ ਤੁਸੀਂ ਇੱਕ ਹੋਰ ਦੱਸੋ, ਇੱਕ ਬਿਲਕੁਲ ਦੇਖੋ, ਵਿਦ ਪ੍ਰੂਫ ਉਹਨੇ ਕੁਛ ਨਾ ਕੁਛ ਕੀਤਾ ਹੋਣਾ।
ਉਹ ਵੀ ਕੋਈ ਕੱਚਾ ਖਿਲਾੜੀ ਨਹੀਂ ਹੈ, ਬਿਲਕੁਲ।
ਜਿਹੜਾ 10ਵੀਂ ਪਾਸ ਹਸਪੀਟਲ ਦਾ MD ਇਹ ਮੰਨਦਾ ਵੀ ਉਹ ਮੈਨੂੰ ਬੁਲਾਉਂਦੇ ਆ ਤਾਂ ਮੈਂ ਜਾਂਦਾ,
ਡਾਇਰੈਕਟਰ ਦੱਸਦਾ ਜੀ ਆਪਣੇ ਆਪ ਨੂੰ।
ਜੇ ਉਹ ਇਹ ਮੰਨਦਾ ਵੀ doctor ਮੈਨੂੰ ਬੁਲਾਉਂਦੇ ਆ ਤੇ ਮੈਂ ਤਾਂ ਜਾਂਦਾ, ਤੇ ਇਹਦਾ ਮਤਲਬ ਦਾਲ ਤਾਂ ਕਾਲੀ ਆ ਚੇਤਨ ਜੀ। ਦਾਲ ਕਾਲੀ ਨਹੀਂ ਲੱਗਦੀ ਮੈਨੂੰ, ਦਾਲ ਦੇ ਵਿੱਚ ਕਾਲਾ ਨਹੀਂ ਹੈਗਾ, ਮੈਨੂੰ ਦਾਲ ਕਾਲੀ ਲੱਗਦੀ ਆ। ਤੁਸੀਂ ਸੈਕੰਡਲੀ ਇੱਕ ਇਹ ਦੇਖੋ, ਉਹ ਕਹਿੰਦਾ ਜੀ ਵੀ ਜਿਹੜੇ ਸ਼ਿਕਾਇਤ ਕਰਤਾ doctor ਦਾ ਨਾਮ ਲਿਖਿਆ ਆ, ਤੇ ਮੈਂ ਉਹਨਾਂ ਨਾਲ ਗੱਲ ਕੀਤੀ, ਉਹ ਕਹਿੰਦੇ ਮੈਂ ਕੋਈ ਸ਼ਿਕਾਇਤ ਨਹੀਂ ਕੀਤੀ। ਉਹ ਕਹਿੰਦਾ ਜੀ ਵੀ ਇਹ ਸ਼ਿਕਾਇਤ ਝੂਠੀ ਆ। ਆਪਾਂ ਵੀ ਮੰਨਦੇ ਆ ਤੇ ਬਦਲੇ ਲੈਣ ਲਈ ਜਾਂ ਦੂਸਰੇ ਕਰਨ ਲਈ ਸ਼ਿਕਾਇਤਾਂ ਝੂਠੀਆਂ ਹੁੰਦੀਆਂ ਹੈ। doctor ਸਵਾਤੀ ਨੂੰ ਮੈਂ ਮਾਲਪੁਰ ਹਸਪੀਟਲ ਤੋਂ ਜਾਣਦਾ, ਠੀਕ ਹੈ ਜੀ। ਇੱਥੇ ਜਦੋਂ ਪ੍ਰਮੋਸ਼ਨ ਹੋਈ ਆ, ਜਾਗਰਣ ਚ ਆਇਆ, ਪੰਜਾਬੀ ਜਾਗਰਣ ਚ, ਉਸ ਤੋਂ ਵੀ ਆਉਣਾ ਜਾਣਾ ਸਾਡਾ ਰੋਜ਼ ਦਾ ਉਹਨਾਂ ਨਾਲ ਪੈਂਦਾ। ਪਰ ਮੈਨੂੰ ਇੱਕ 30-35 ਦੇ ਕਰੀਬ doctor ਹੋਣੇ ਆ ਤੇ ਕੁਛ doctors ਦੀਆਂ ਅਪਾਰਟਮੈਂਟਸ ਤੇ ਦਮਗਜੇ ਮਾਰੇ ਜਾਂਦੇ ਆ ਆਮ ਆਦਮੀ ਪਾਰਟੀ ਦੇ ਮੰਤਰੀਆਂ ਤੇ ਵਿਧਾਇਕਾਂ ਵੱਲੋਂ ਵੀ ਅਸੀਂ ਇੰਨੇ doctor ਨਿਯੁਕਤ ਕਰਤੇ, ਹੁਣ ਇਲਾਜ ਸੁਣ ਜਾ। ਜੇ ਉਸ ਸ਼ਿਕਾਇਤ ਦੇ ਵਿੱਚ ਤਿੰਨ ਨਾਮ ਹੈ ਤੇ ਕੁਛ ਨਾ ਕੁਛ ਤਾਂ ਕਾਲਾ ਹੀ ਆ ਚੇਤਨ ਜੀ, ਜਿਹੜੇ ਤਿੰਨ ਗਏ ਆ। ਫਿਰ ਤੁਸੀਂ ਇੱਕ ਦੇਖੋ, ਇਸ ਤੋਂ ਬਾਅਦ ਮੈਂ ਸੀਐਮਓ ਸਾਹਿਬ ਨਾਲ ਵੀ ਗੱਲ ਕਰਦਾ, doctor ਪਵਨ ਸ਼ਗੋਤਰਾ, ਪਵਨ ਜੀ ਨਾਲ ਵੀ ਗੱਲ ਕਰਦਾ।
ਬਿਲਕੁਲ, civil surgeon ਸਾਹਿਬ doctor ਪਵਨ ਹੁਣਾਂ ਨਾਲ ਗੱਲਬਾਤ ਹੋਈ ਹੈ, ਉਹਨਾਂ ਦਾ ਕੀ ਕਹਿਣਾ ਜੀ, ਉਹ ਵੀ ਦੱਸ ਦਿਓ।
ਚੇਤਨ ਜੀ, ਉਹਨਾਂ ਦਾ ਕਹਿਣਾ ਇਹ ਸੀਗਾ ਵੀ ਜਿਸਲੇ ਇਸ ਮਾਮਲੇ ਤੇ ਮੈਂ ਉਹਨਾਂ ਨੂੰ ਗੱਲ ਪੁੱਛੀ ਤੇ ਉਹਨਾਂ ਦਾ ਵੇ ਆਫ ਟਾਕਿੰਗ ਹੀ ਹੋਰ ਤਰ੍ਹਾਂ ਹੋ ਗਿਆ, ਜਾਣੀ ਉਹਨਾਂ ਨੂੰ ਇਹ ਮਹਿਸੂਸ ਹੋ ਗਿਆ ਕਿ ਮਾਮਲਾ ਬਾਹਰ ਚਲਾ ਗਿਆ। ਮੇਰਾ ਬੜਾ ਤਜਰਬਾ ਆ, 26-27 ਸਾਲ ਦਾ ਤਜਰਬਾ ਆ ਜਰਨਲਿਜ਼ਮ ਦਾ। ਮੈਂ ਟੀਚਰ ਵੀ ਰਿਹਾ, ਤੁਹਾਨੂੰ ਪਤਾ ਹੀ ਆ।
ਬਿਲਕੁਲ।
ਅਸੀਂ ਤਾਂ ਬੱਚੇ ਦੀ ਕਲਾਸ 'ਚ ਅੱਖ ਪੜ੍ਹ ਕੇ ਦੱਸਦੇ ਸੀ ਵੀ ਬੱਚੇ ਦੇ ਮਨ 'ਚ ਹੈਗਾ ਕੁਛ, ਕੁਛ ਬੋਲਣੇ ਵਾਲਾ। ਮੈਂ ਉਹਨਾਂ ਦੀ ਭਾਸ਼ਾ ਤੋਂ ਅੰਦਾਜ਼ਾ ਲਾ ਲਿਆ ਵੀ ਉਹਨਾਂ ਨੂੰ। ਮੈਂ ਉਹਨਾਂ ਨੂੰ ਪੁੱਛਿਆ ਵੀ ਇਹ ਮਾਮਲਾ, ਉਹ ਕਹਿੰਦੇ ਜੀ ਕਮੇਟੀ ਬਣਾਤੀ ਆ। ਤੇ ਮੈਂ ਕਿਹਾ ਜੀ ਕਾਹਦੀ ਕਮੇਟੀ ਬਣਾਈ ਆ? ਉਹਨਾਂ ਨੂੰ ਪੁੱਛਿਆ, ਉਹ ਕਹਿੰਦੇ ਕਿ ਕਮੇਟੀ ਬਣਾਤੀ ਆ, ਤੁਹਾਨੂੰ ਨਹੀਂ ਪਤਾ ਕਮੇਟੀ ਕੀ ਹੁੰਦੀ ਹੈ? ਵਰਡਿੰਗ ਸੀ ਉਹਨਾਂ ਦੀ ਮੈਨੂੰ। ਫਿਰ ਮੈਂ ਆਪਣੇ ਸੋਰਸਸ ਤੋਂ ਚੇਤਨ ਜੀ ਇਹ ਪਤਾ ਕੀਤਾ ਵੀ ਕਿਹੜੀ ਕਮੇਟੀ ਬਣੀ ਆ। 5 ਮੈਂਬਰੀ ਕਮੇਟੀ ਬਣੀ ਆ ਇਸ ਮਾਮਲੇ ਦੀ ਪੜਤਾਲ ਲਈ।
5 ਮੈਂਬਰੀ ਕਮੇਟੀ ਬਣੀ ਹੈ ਜੀ। ਕੌਣ ਕੌਣ ਸ਼ਾਮਲ ਹੈ ਜੀ?
ਉਹਦੇ 'ਚ ਹੈ deputy medical commissioner doctor Harbans Kaur ji, ਜ਼ਿਲ੍ਹਾ ਟੀਕਾਕਰਨ ਅਫਸਰ ਸੀਮਾ ਗਰਗ ਜੀ, ਜ਼ਿਲ੍ਹਾ ਸਿਹਤ ਅਫਸਰ doctor ਜਤਿੰਦਰ ਭਾਟੀਆ ਜੀ, ESC doctor Davinderpal ਅਤੇ ਦਫ਼ਤਰ ਸੁਪਰਡੈਂਟ ਦਵਿੰਦਰ ਕੁਮਾਰ DK ਭੱਟੀ ਸ਼ਾਮਲ ਹਨ।
ਜੀ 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 ਸ਼ਾਮਲ ਹਨ।
ਇਹ 5 ਮੈਂਬਰੀ ਕਮੇਟੀ ਆ, ਹੁਣ ਇਹ ਪੜਤਾਲ ਕਰੂਗੀ। ਦੇਖੋ, ਸਰਕਾਰ ਦੇ ਉਦਮਾਂ ਨੂੰ ਜਾਂ ਸਰਕਾਰ ਦੀ ਛਵੀ ਨੂੰ ਸੁਧਾਰਨ ਲਈ ਮੈਂ ਇਸੇ ਹੀ ਕਮੇਟੀ ਨੂੰ ਅੱਜ ਆਪਣੇ ਇਸ ਚੈਨਲ ਦੇ ਮਾਧਿਅਮ ਤੋਂ ਅਪੀਲ ਕਰਦਾ ਤੇ ਹੁਣ ਨਿਰਪੱਖਤਾ ਨਾਲ ਜਾਂਚ ਕਰਿਓ।
ਇਹ ਨਿਰਪੱਖਤਾ ਨਾਲ ਜਾਂਚ ਕਰਨ।
ਕਲਾਸਮੇਟ ਨੂੰ, ਕਲਾਸਮੇਟ ਆਪਾਂ ਕਹਿ ਦਿੰਦੇ, ਵੈਸੇ ਕਹੀਏ ਵੀ ਆਪਾਂ ਪ੍ਰੋਫੈਸ਼ਨਲ ਮੇਟ ਨੂੰ ਬਚਾਉਣ ਦੀ ਕੋਸ਼ਿਸ਼ ਨਾ ਕਰੀਏ। ਇਹ ਲੋਕਾਂ ਦੇ ਕੋਲ ਇਹ ਜਾਣਾ ਚਾਹੀਦਾ ਵੀ ਪ੍ਰਾਈਵੇਟ ਔਰ ਨਿੱਜੀ ਹਸਪਤਾਲਾਂ ਦੇ ਵਿੱਚ ਕਿਸ ਤਰ੍ਹਾਂ ਲੁੱਟ ਖਸੁੱਟ ਹੁੰਦੀ ਆ।
ਪਰ ਨਹੀਂ, ਪਰ ਇਹਨਾਂ ਦੇ ਨਾਲ ਨਾਲ ਸਰਕਾਰ ਦੇ ਨੁਮਾਇੰਦਿਆਂ ਦੀ ਵੀ ਪ੍ਰੀਖਿਆ ਜੀ, ਕਿਉਂਕਿ ਸਿਹਤ ਕ੍ਰਾਂਤੀ ਤੇ ਨਾਂ ਤੇ ਭਗਵੰਤ ਮਾਨ, ਅਰਵਿੰਦ ਕੇਜਰੀਵਾਲ, ਮਨੀਸ਼ ਸਿਸੋਦੀਆ ਵੱਡੇ ਵੱਡੇ ਦਮਗੱਜੇ ਮਾਰਦੇ ਨੇ,
ਤੇ ਭਾਜੀ ਦਮਗੱਜੇ ਤਾਂ ਸਾਡੇ ਲੋਕਲ ਲੀਡਰ ਵੀ ਮਾਰ ਰਹੇ ਆ। MP ਸਾਹਿਬ ਹੈ, MLA ਸਾਹਿਬ ਹੈ, ਹੁਸ਼ਿਆਰਪੁਰ ਦੇ MLA ਸਾਹਿਬ ਹੈ। ਸਾਰਾ ਤਾਂ ਜੇ ਆਪਾਂ ਦੇਖਿਆ ਜਾਵੇ ਮੁਕੇਰੀਆਂ ਦਾ ਇੱਕ ਛੱਡ ਕੇ ਉੱਥੇ BJP ਦੇ MLA, ਬਾਕੀ ਤਾਂ ਸਾਰਾ ਕਬਜ਼ਾ ਜ਼ਿਲ੍ਹੇ ਦੇ ਉੱਤੇ ਇਸ ਵੇਲੇ ਆਮ ਆਦਮੀ ਪਾਰਟੀ ਦਾ।
ਝਾੜੂ ਵਾਲਿਆਂ ਦਾ ਹੀ ਹੈ। ਬਿਲਕੁਲ
ਇਹ ਉਹਨਾਂ ਨੂੰ ਵੀ ਚਾਹੀਦਾ ਕਿ ਆਪਣੀਆਂ ਸਿਹਤ ਸਹੂਲਤਾਂ ਦੇ ਦਾਅਵਿਆਂ ਨੂੰ ਚੇਤਨ ਜੀ ਸਾਰਥਕ ਕਰਨ ਲਈ ਇਸ ਮੈਟਰ ਦੇ ਵਿੱਚ ਦਿਲਚਸਪੀ ਲੈਣੀ ਚਾਹੀਦੀ ਆ, ਖਾਸ ਕਰ doctor ਮੰਤਰੀ ਰਵਜੋਤ ਜੀ ਨੂੰ ਤੇ ਆਪਣੇ ਜ਼ਿਲ੍ਹੇ ਦੇ ਜਿਹੜੇ ਹੁਸ਼ਿਆਰਪੁਰ ਲੋਕਲ ਦੇ MLA ਹੈਗੇ ਆ, ਮੈਂ ਉਹਨਾਂ ਨੂੰ ਵੀ ਬੇਨਤੀ ਕਰਾਂਗਾ ਬ੍ਰਹਮ ਸ਼ੰਕਰ ਜਿੰਪਾ ਜੀ ਨੂੰ ਕਿ ਇਸ ਮਾਮਲੇ ਨੂੰ ਗੰਭੀਰਤਾ ਨਾਲ ਲੈ ਕੇ ਹੁਣ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਕਰਨ ਤੇ ਅਸੀਂ ਇਸ ਅਦਾਰਾ ਹੁਸ਼ਿਆਰਪੁਰ 'ਚ ਇਸ ਦੀ ਵੇਟ ਕਰਾਂਗੇ।
ਬਿਲਕੁਲ।
ਇਸ ਤਰ੍ਹਾਂ ਨਾ ਹੋਵੇ ਕਿ ਇਹ ਬਹੁਤ ਲੰਬਾ ਇਨਕੁਆਰੀਆਂ ਦੀ ਤਰ੍ਹਾਂ ਚੱਲ ਜਾਵੇ ਤੇ ਇਹ ਮਾਮਲਾ ਜਿਹੜਾ ਆ ਫਾਈਲਾਂ 'ਚ ਜਾਂ ਕਾਗਜ਼ਾਂ 'ਚ ਦੱਬਿਆ ਜਾਵੇ।
ਦੱਬਿਆ ਰਿਹਾ ਜੀ। ਪਰ ਉਮੀਦ ਕੀ ਹੈ? ਕਿਉਂਕਿ ਤੁਹਾਨੂੰ ਲੱਗਦਾ ਹੈ ਕਿ ਜਿਹੜੇ ਸਰਕਾਰੀ ਅਫਸਰ ਨੇ ਆਪਣੇ ਹੀ ਮਹਿਕਮੇ ਦੇ ਵਿਰੁੱਧ ਕਾਰਵਾਈ ਕਰਨਗੇ?
ਮੈਂ ਤਾਂ ਚੇਤਨ ਜੀ,
ਨਿਰਪੱਖਤਾ ਦੇ ਨਾਲ ਜੇ ਕਰਨ ਤਾਂ ਫਿਰ ਹੋ ਸਕਦਾ ਕਿ ਅਸੀਂ ਉਹਨਾਂ ਨੂੰ ਗਲਤ ਨਹੀਂ ਕਹਿੰਦੇ, ਅਸੀਂ ਦੋਸ਼ੀ ਨਹੀਂ ਠਹਿਰਾਉਂਦੇ ਉਹਨਾਂ ਨੂੰ, ਨਿਰਪੱਖਤਾ ਦੇ ਨਾਲ ਜਾਂਚ ਹੋਵੇ, ਅਸੀਂ ਤਾਂ ਇਸ ਵਿਸ਼ੇ ਵੱਲ ਜ਼ੋਰ ਦੇ ਰਹੇ ਹਾਂ ਜੀ।
ਸ਼ਬਦ ਪਹਿਲਾਂ ਹੀ ਦੇਖੋ, ਜੇ ਚੇਤਨ ਜੀ ਮੈਂ ਦਰਸ਼ਕਾਂ ਦੀ ਕਚਹਿਰੀ 'ਚ ਵੀ ਇਹ ਐਕਸੈਪਟ ਕਰਨ ਤੋਂ ਨਹੀਂ ਆ, ਸਾਡਾ ਕੋਈ ਪੱਤਰਕਾਰ ਗਲਤ ਆ, ਅਸੀਂ ਫੇਰ ਵੀ ਕਹੀਦਾ ਵੀ ਭਰਾਵਾ ਤੂੰ ਗਲਤ ਤੋਂ ਹੈਗਾ ਆ, ਅੰਦਰ ਵੜ ਕੇ ਗਲਤ ਕਰ ਲਈਦਾ ਪਰ ਬਾਹਰ ਉਹਨੂੰ ਪ੍ਰੋਟੈਕਟ ਕਰਦੇ ਆ। ਪਰ ਇੱਥੇ ਇਹ ਕੰਮ ਨਹੀਂ ਹੋਣਾ ਚਾਹੀਦਾ। ਠੀਕ ਹੈ ਜੀ, ਪ੍ਰੋਟੈਕਟ ਨਹੀਂ, ਇਹ ਲੋਕਾਂ ਦੀ ਸਿਹਤ ਨਾਲ ਖਿਲਵਾੜ ਹੈ, ਲੋਕਾਂ ਦੀ ਆਰਥਿਕਤਾ ਨਾਲ ਜੁੜਿਆ ਸਵਾਲ ਹੈ, ਲੋਕਾਂ ਦਾ ਸਰਕਾਰ ਤੇ ਯਕੀਨ ਦਾ ਸਵਾਲ ਹੈ।
ਲੋਕਾਂ ਦੀ ਸਿਹਤ ਸੁਰੱਖਿਆ ਦੇ ਨਾਲ ਜੁੜਿਆ ਸਵਾਲ ਹੈ ਜੀ। ਬਿਲਕੁਲ।
ਇਹ ਜਿਹੜੇ ਬਹੁਤ ਸਾਰੇ ਅਗਰ ਇਹ ਦੱਬ ਜਾਂਦੀ ਆ ਇਨਕੁਆਰੀ ਤਾਂ ਇਹਦੇ ਤੇ ਛੋਟੇ ਜਿਹੜੇ ਪ੍ਰਸ਼ਨ ਆ ਲੱਗਣੇ ਆ, ਉਹ ਵੱਡੇ ਪ੍ਰਸ਼ਨ ਖੜੇ ਹੋ ਜਾਣਗੇ।
ਪਰ ਦੂਜੇ ਪਾਸੇ ਇਹ ਵੀ ਹੈ ਕਿ ਜੇਕਰ ਇਸ ਦੀ ਨਿਰਪੱਖਤਾ ਦੇ ਨਾਲ ਜਾਂਚ ਹੁੰਦੀ ਹੈ ਤਾਂ civil hospital ਹੁਸ਼ਿਆਰਪੁਰ ਦੀ ਜਿਹੜੀ ਛਵੀ ਹੈ ਉਹ ਡਾਵਾਂਡੋਲ ਹੋਈ ਹੈ ਤਾਂ ਉਹ ਨਿਖਰ ਕੇ ਵੀ ਸਾਹਮਣੇ ਆਵੇਗੀ ਜੀ।
ਦੇਖੋ, ਜੇ ਪਾਰਦਰਸ਼ਤਾ ਨਾਲ ਇਹਦੀ ਹੋ ਜਾਵੇ ਫੇਰ ਹੋ ਜਾਵੇ।
ਜੇ ਕਰਨਗੇ।
ਮੈਂ ਤਾਂ ਖੁਦ ਸਿਹਤ ਵਿਭਾਗ ਹੁਸ਼ਿਆਰਪੁਰ ਨੂੰ ਅਪੀਲ ਕਰੂੰਗਾ ਕਿ ਭੈਣੋ ਤੇ ਭਰਾਵੋ, ਛਵੀ ਤਾਂ ਵੈਸੇ ਹੀ ਬਹੁਤ ਖਰਾਬ ਆ, ਫੇਰ ਸੋਸ਼ਲ ਮੀਡੀਆ ਤੇ ਤੁਸੀਂ ਦੇਖ ਲਓ ਜਿੰਨਾ ਵੀ ਹੈਗਾ ਆ, ਜਾਂ ਹੁਸ਼ਿਆਰਪੁਰ ਦੇ ਕਿਸੇ ਵੀ ਵਿਅਕਤੀ ਨਾਲ ਗੱਲ ਕਰ ਲਓ, ਇਹ ਮੌਕਾ ਹੈ ਕਿ ਜੋ ਸਰਕਾਰ ਚਾਹੁੰਦੀ ਆ ਉਹ ਸਹੂਲਤਾਂ ਤੁਸੀਂ ਸਰਕਾਰੀ ਹਸਪਤਾਲ 'ਚ ਦਿਓ, ਨਾ ਕਿ ਪ੍ਰਾਈਵੇਟ ਬੰਦਿਆਂ ਨਾਲ ਮਿਲੀ ਭੁਗਤ ਕਰਕੇ ਲੋਕਾਂ ਨੂੰ ਲੁੱਟਣ ਦੀ ਕੋਸ਼ਿਸ਼ ਕਰੋ।
ਬਹੁਤ ਬਹੁਤ ਧੰਨਵਾਦ ਦੀਪਕ ਜੀ।
ਸ਼ੁਕਰੀਆ ਜੀ ਸਾਰਿਆਂ।